ਆ ਲਓ ਜੀ, ਗੁਲਾਬ ਜਾਮਣਾ ਬਾਈ ਉਵੇਂ ਜਿਵੇਂ ਉੱਤੋਂ ਤੱਕ ਭਰੀਆਂ ਹੋਈਆਂ। ਇਹਦਾ ਰਸਾ ਮੈਨੂੰ ਥੋੜਾ ਗਾੜ੍ਹਾ ਲੱਗਦਾ। ਸਪੰਜੀ ਰਸਗੁੱਲੇ, ਰਸਗੁੱਲੇ ਸਿੰਪਲ ਪੈਕਿੰਗ ਵਾਲੀਆਂ ਗੁਲਾਬ ਜਾਮਣਾ ਤੇ ਰਸਗੁੱਲੇ ਪੈਕਿੰਗ ਹੈਗੀ। ਤੇ ਇਹਦੀ ਐਕਸਪਾਇਰੀ ਡੇਟ ਐ ਮੰਨ ਕੇ ਚੱਲੋ, ਇਹ ਹੈਗੀ ਹੈ ਜੀ ਚੌਥੇ ਮਹੀਨੇ ਦੀ ਬਣੀ ਹੋਈ ਆ, ਪਹਿਲੇ ਮਹੀਨੇ ਤੱਕ ਐਕਸਪਾਇਰੀ ਆ, ਮਤਲਬ ਕਿ 6 ਮਹੀਨਿਆਂ ਆ 8 ਮਹੀਨਿਆਂ ਦੀ ਐਕਸਪਾਇਰੀ ਡੇਟ ਆ। 8 ਮਹੀਨੇ ਗੁਲਾਬ ਜਾਮਣਾ ਤੇ ਰਸਗੁੱਲੇ ਆ ਜਿਹੜੇ ਉਹ ਖਰਾਬ ਨਹੀਂ ਹੁੰਦੇ, ਠੀਕ ਹੈ ਜੀ। ਬ੍ਰਾਂਡ ਤੁਸੀਂ ਚੈੱਕ ਕਰ ਲਓ, ਬ੍ਰਾਂਡ ਕਹਿੰਦਾ ਉਹਨਾਂ, ਕੰਪਨੀ ਚੈੱਕ ਕਰ ਲਓ। ਤੇ ਇਹ ਹੈਗੀ ਹੈ ਜੀ ਰੇਟ 179 ਰੁਪਏ। 179 ਰੁਪਏ ਦੇ ਵਿੱਚ ਅੱਧਾ ਕਿਲੋ ਇੱਕ ਨਾਲ ਇੱਕ ਫ੍ਰੀ ਆ, ਇਹਦਾ ਮਤਲਬ 179 ਰੁਪਈਆਂ ਦੇ ਵਿੱਚ ਕਿਲੋ ਬਣ ਗਈ। ਤੇ ਕੁਆਂਟੀਟੀ ਇਹਦੀ ਹੈਗੀ ਆ, ਤੇ ਚੈੱਕ ਕਰੋ, 500 ਗ੍ਰਾਮ। ਤੇ ਆਹ ਡਰੇਨਡ weight ਹੈਗਾ 190 ਗ੍ਰਾਮ, ਮਤਲਬ ਕਿ ਜਿਹੜਾ 190 ਗ੍ਰਾਮ ਇਹ ਚੋਂ ਪਾਣੀ ਨਿਕਲ ਜੂ ਮੇਰੇ ਹਿਸਾਬ ਨਾਲ, ਇਹ ਜੇ ਹੋਊਗਾ। ਓਏ ਹੋਏ, ਅੰਦਰ ਵੀ ਢੱਕਣ, ਅੰਦਰ ਵੀ ਕੇਨ ਨਿਕਲਿਆ। ਕੇਨ ਦੇ ਵਿੱਚ ਜੂਸ ਤਾਂ ਬਹੁਤ ਪੀਤਾ ਸੀ, ਹੁਣ ਗੁਲਾਬ ਜਾਮਣਾ। ਤੇ ਇੱਕ ਪਾਸੇ ਕੇਨ ਦੇ ਵਿੱਚ ਰਸਗੁੱਲੇ ਤੇ ਗੁਲਾਬ ਜਾਮਣਾ ਦੋਨੇ ਆ ਗਈਆਂ ਆਪਣੀਆਂ। ਤੇ ਹੁਣ ਵਾਰੀ ਹੈ ਇਹਨਾਂ ਨੂੰ unbox ਕਰਨ ਦੀ, ਡੱਬੇ ਵਾਲੇ ਗੁਲਾਬ ਜਾਮਣਾ ਤੇ ਰਸਗੁੱਲੇ। ਤੇ ਦੇਖਦੇ ਆ ਕਿ ਕਿੱਦਾਂ ਦੀ ਕੰਡੀਸ਼ਨ ਹੈਗੀ। ਮਹੀਨਾ ਕੁ ਪਹਿਲਾਂ ਇਹ ਬਣੇ ਆ ਤੇ 6-7 ਮਹੀਨਿਆਂ ਦੀ ਇਹਨਾਂ ਦੀ ਐਕਸਪਾਇਰੀ ਹੈਗੀ। ਇਹਨੂੰ ਕਿਵੇਂ ਖੋਲਾਂ ਹੁਣ ਮੈਂ? ਤੇ ਉਵੇਂ ਜਿਵੇਂ ਆਹ ਦੇਖੋ, ਜਿਵੇਂ ਆਪਾਂ ਕੇਨ ਵਾਲਾ ਕੋਲਡ ਡਰਿੰਕ ਪੀਂਦੇ ਹੁੰਦੇ ਆ, ਕੇਨ ਵਾਲੇ ਕੋਲਡ ਡਰਿੰਕ ਵਗੈਰਾ ਹੋਰ ਬਹੁਤ ਸਵਾਦ ਨਾਲ ਪੀਂਦੇ ਨੇ। ਤੇ ਪਰ ਜਦੋਂ ਇਹੋ ਜਿਹੇ ਖਾਣੇ ਦੀ, ਨਵੇਂ ਜਿਹੇ ਖਾਣੇ ਦੀ ਮੈਂ ਕੋਈ ਚੀਜ਼ ਦੀ ਵੀਡੀਓ ਪਾਉਣਾ, ਤਾਂ ਉਦੋਂ ਦੇਖਣ ਵਾਲੇ ਫਿਰ ਉਹ ਕਰਦੇ ਨੇ ਕਿ ਜੀ ਤੁਸੀਂ ਉਹ ਕਰ ਰਹੇ ਹੋਗੇ ਕਿ ਬਈ ਆਹ ਪੋਇਜ਼ਨ ਹੈਗੀ, pakingfood ਆ। ਜਿਹੜਾ ਕੇਨ ਚ ਲਾ ਲਓ, ਬੋਤਲਾਂ ਚ ਲਾ ਲਓ ਹਨਾ, ਉਹ ਸਾਰੇ ਹੀ ਇਸ ਤਰ੍ਹਾਂ ਪੈਕਿੰਗ ਆਉਂਦੀ ਹੈਗੀ। ਆ ਲਓ ਜੀ, ਚੈੱਕ ਕਰੋ ਜੀ ਆਪਣੇ ਸਪੰਜੀ ਰਸਗੁੱਲੇ, ਰਸਗੁੱਲੇ ਸਿੰਪਲ ਤੇ ਪਾਣੀ ਭਰਿਆ ਹੋਇਆ ਇਹਦੇ ਚ ਨਿਰਾ ਹੀ। ਚਾਸ਼ਨੀ ਉਹ ਚਾਸ਼ਨੀ ਨਾਲੋਂ ਜਿਹੜੀ ਬਾਜ਼ਾਰ ਚ ਹੁੰਦੀ ਆ, ਉਹਦੇ ਨਾਲੋਂ ਪਤਲੀ ਆ। ਤੇ ਇਹਨਾਂ ਨੇ ਲਿਖੇ ਹੋਣਗੇ, ਪੀਸ ਵੀ ਲਿਖੇ ਹੋਣਗੇ ਕਿੰਨੇ ਆ, ਤਾਹਾਂ ਤੱਕ ਭਰੇ ਹੋਏ ਨੇ। ਹੁਣ ਮੈਂ ਕੌਲੀਆਂ ਛੋਟੀਆਂ ਚੱਕ ਲਈਆਂ ਤੇ ਇਹਦੇ ਚ ਆਪਾਂ ਕੱਢ ਕੇ ਦੇਖ ਲੈਂਦੇ ਹਾਂ ਕਿੰਨੇ ਪੀਸ ਨਿਕਲਦੇ ਹੈਗੇ।
ਦੋ, ਤਿੰਨ, ਚਾਰ, ਪੰਜ। ਉੱਤੇ ਤੈਰਦੇ ਫਿਰਦੇ ਜੀ, ਮੈਨੂੰ ਥੱਲੇ ਭਰੇ ਹੋਏ ਕਿਤੇ। ਛੇ, ਸੱਤ।
ਤੇ 8। ਆਹ ਦੇਖ ਲਓ ਜੀ, ਅੱਧਾ ਕਿਲੋ ਗੁਲਾਬ ਜਾਮਣਾ ਰਸਗੁੱਲਿਆਂ ਦੇ ਵਿੱਚੋਂ ਆਹ ਨਿਬੜਿਆ ਗਾ। ਤੇ ਓਨਾ ਹੀ ਪਾਣੀ ਆ, ਚੈੱਕ ਕਰਾਓ, ਅੱਧਾ ਕੇਨ ਪਾਣੀ ਦਾ ਭਰਿਆ ਹੋਇਆ ਹੈਗਾ ਤੇ ਅੱਧਾ ਹੀ ਰਸਗੁੱਲੇ ਸੀਗੇ। ਤੇ 7 ਰਸਗੁੱਲੇ ਚੋਂ ਨਿਕਲੇ ਹੈਗੇ 8, 8 ਰਸਗੁੱਲੇ ਨਿਕਲੇ ਆ ਅੱਧਾ ਕਿਲੋ ਚੋਂ। ਇਹ 180 ਰੁਪਏ ਦੇ ਕਿਲੋ ਪਏ ਆ ਆਪਾਂ ਨੂੰ, ਯਾਨੀ ਕਿ ਅੱਧਾ ਕਿਲੋ ਦਾ ਰੇਟ ਸੀ, ਪਰ ਇੱਕ ਨਾਲ ਇੱਕ ਫ੍ਰੀ ਸੀ। ਇਹਦਾ ਮਤਲਬ 90 ਰੁਪਈਆਂ ਦੇ ਵਿੱਚ 10 ਰੁਪਈਆਂ ਦਾ ਇੱਕ ਪੈ ਗਿਆ ਇਹ। ਤੇ ਹੁਣ ਇਹਨੂੰ ਖੋਲਣ ਤੋਂ ਬਾਅਦ ਹੁਣ ਆਪਾਂ ਗੁਲਾਬ ਜਾਮਣ ਵੀ ਖੋਲਦੇ ਆ, ਟੇਸਟ ਫੇਰ ਕਰਦੇ ਆ। ਆ ਗਿਆ ਆਪਣਾ ਗੁਲਾਬ ਜਾਮਣ ਦਾ ਡੱਬਾ, 180 ਰੁਪਏ ਦਾ ਰੇਟ ਆ, ਇੱਕ ਨਾਲ ਇੱਕ ਫ੍ਰੀ ਆ, ਇਹਦਾ ਮਤਲਬ 180 ਦੇ ਦੋ ਪੈ ਗਏ, ਤਾਂ ਕਿਲੋ ਹੋ ਗਿਆ 180 ਚ, ਹਨਾ। ਤੇ ਹਰ ਇੱਕ ਚੀਜ਼ ਜ਼ਹਿਰ ਹੈਗੀ। ਕਈ ਬੰਦੇ ਮੇਰੀ ਵੀਡੀਓ ਤੇ ਕਮੈਂਟ ਕਰਦੇ ਸੀਗੇ ਕਿ ਬਈ ਜ਼ਹਿਰ ਆ, ਪਰੌਂਠੇ ਜਿਹੜੇ ਬਣਾਏ ਸੀ ਉਹ ਜ਼ਹਿਰ ਹੈਗੀ। ਪਰ ਜਿਹੜਾ ਕੋਲਡ ਡਰਿੰਕ ਪੀਂਦੇ ਹੋ ਟੀਨ ਦੇ ਵਿੱਚ, ਉਹ ਕਿਹੜਾ ਤਾਜ਼ਾ ਕੱਢ ਕੇ ਦਿੰਦੇ ਆ ਨਾ ਮਸ਼ੀਨਾਂ ਦੇ ਵਿੱਚ, ਉਹ ਵੀ ਤਾਂ 3-3 ਮਹੀਨੇ, 4-4 ਮਹੀਨੇ ਪੁਰਾਣਾ ਗਾ। ਵਾਹ ਜੀ ਵਾਹ, ਓਏ ਤੇਰੀ ਨੂੰ ਆਹੀ ਨਿਕਲ ਗਿਆ। ਤੇ ਆ ਲਓ ਜੀ, ਗੁਲਾਬ ਜਾਮਣਾਂ ਬਾਈ ਉਵੇਂ ਜਿਵੇਂ ਉੱਤੋਂ ਤੱਕ ਭਰੀਆਂ ਹੋਈਆਂ। ਇਹਦਾ ਰਸਾ ਮੈਨੂੰ ਥੋੜਾ ਗਾੜ੍ਹਾ ਲੱਗਦਾ। ਹਾਂ, ਇਹਦਾ ਰਸਾ ਗਾੜ੍ਹਾ ਹੈਗਾ। ਜਿਹੜਾ ਉਹ ਆ ਰਸਗੁੱਲਾ, ਉਹ ਕੋਈ ਹੋਰ ਸਿਸਟਮ ਆ, ਉਹਦਾ ਰਸਾ ਬਹੁਤ ਪਤਲਾ ਗਾ। ਤੇ ਜਿਹੜੀਆਂ ਗੁਲਾਬ ਜਾਮਣ, ਇਹਨਾਂ ਦਾ ਰਸਾ ਗਾੜ੍ਹਾ ਗਾ। ਆ ਜਾ ਉੱਪਰ। ਤੇ ਇਹ ਵੀ ਉਵੇਂ ਜਿਵੇਂ ਮੈਨੂੰ ਆ ਲੱਗਦਾ ਅੱਠ ਕੁ ਪੀਸ ਹੀ ਇਹ ਚ ਹੋਣਗੇ, ਕੱਢ ਲੈਂਦੇ ਆਪਾਂ ਇੱਕ ਵਾਰੀ। ਇੱਕ, ਦੋ, ਤਿੰਨ, ਮੈਨੂੰ ਤਾਂ ਲੱਗਦਾ ਇਹ ਚ ਅੱਠ ਵੀ ਨਹੀਂ ਹੈਗੇ ਓਏ। ਚਾਰ ਤੇ ਪੰਜ, ਛੇ। ਗੁਲਾਬ ਜਾਮਣ ਅੱਧਾ ਕਿਲੋ ਚ ਛੇ ਨਿਕਲੀਆਂ ਨੇ। ਆ ਚੈੱਕ ਕਰ ਲਓ, ਤੇ ਇਹਦੇ ਚ ਰਸਾ ਇਹਦੇ ਨਾਲੋਂ ਜ਼ਿਆਦਾ ਹੈਗਾ। ਆ ਦੇਖੋ, ਦੋਨਾਂ ਦਾ ਰਸਾ ਉੱਤੋਂ ਦਿਖਾ ਦਿਓ ਜੀ। ਇਹਦੇ 'ਚ ਰਸਾ ਥੋੜਾ ਹੋਰ ਰੰਗ ਦਾ, ਇਹਦੇ 'ਚ ਵਾਈਟ ਜਿਹਾ ਹੈਗਾ, ਪਰ ਇਹਨਾਂ ਦਾ ਰੰਗ ਛੱਡ ਗਿਆ ਹੋਣਾ ਮਾੜਾ ਮੋਟਾ ਤਾਂ। ਤੇ ਆਹ ਸੀਨ ਆ ਹੁਣ ਆਪਣੇ ਸਾਹਮਣੇ। ਤੇ ਜਿਹੜਾ ਰਸਗੁੱਲਾ ਗਾ, ਉਹ ਪਾਟੇ ਪਾਟੇ ਦੇਖੋ, ਫੁੱਲੇ ਫੁੱਲੇ, ਪਤਾ ਨਹੀਂ ਜ਼ਿਆਦਾ ਦੇਰ ਇਹ ਚਾਸ਼ਨੀ 'ਚ ਰਹੇ ਆ। ਦੇਖੋ, ਤੇ ਰਸਾ ਵੀ ਨਿਕਲ ਰਿਹਾ ਇਹਨਾਂ ਚੋਂ ਪ੍ਰੋਪਰ। ਆ ਦੇਖੋ ਪਾਣੀ। ਤੇ ਇਹ ਬਾਜ਼ਾਰ ਵਾਲੇ ਨਾਲੋਂ ਜ਼ਿਆਦਾ ਉਹ ਲੱਗਦਾ ਗਾ, ਸਪੰਜੀ ਜਿਹਾ ਲੱਗਦਾ ਗਾ। ਆ ਦੇਖੋ, ਟੁੱਟਣ 'ਚ ਵੀ ਨਹੀਂ ਜਿਹੜਾ ਬਾਜ਼ਾਰ ਵਾਲਾ ਹੁੰਦਾ, ਇਹ ਹੈ ਹੀ ਸਪੰਜੀ ਰਸਗੁੱਲਾ। ਤੇ ਪਰ ਇਹਨਾਂ ਦੇ ਉੱਤੇ ਸਪੰਜੀ ਰਸਗੁੱਲਾ ਨਹੀਂ ਲਿਖਿਆ ਸੀ। ਆਹ ਦੇਖੋ, ਇਹ ਸਪੰਜੀ ਰਸਗੁੱਲਾ ਉਹ ਚੀਜ਼ ਨਹੀਂ ਹੈਗੀ ਬਾਜ਼ਾਰ ਵਾਲੀ ਆ। ਚੈੱਕ ਕਰਵਾਇਓ ਨੇੜੇ ਲਿਆ ਕੇ ਥੋੜਾ ਜਿਹਾ। ਆ ਦੇਖੋ, ਜਾਲਾ ਜਿਹਾ ਬਣਿਆ ਹੋਇਆ, ਸਪੰਜੀ ਰਸਗੁੱਲਾ ਹੈਗਾ। ਤਾਂ ਇਹ ਚ ਜਿਹੜਾ ਰਸਾ ਗਾ, ਉਹ ਬਹੁਤ ਪਤਲਾ ਸੀਗਾ। ਤੇ ਆਪਾਂ ਟੇਸਟ ਕਰਦੇ ਆ। ਇਹਨਾਂ ਨੂੰ ਘੱਟੋ ਘੱਟ ਐ ਮੰਨ ਕੇ ਚੱਲੋ, ਚੌਥੇ ਮਹੀਨੇ ਦੇ ਬਣੇ ਹੋਏ ਆ ਇਹ। ਹੁਣ ਚੱਲ ਰਿਹਾ ਹੈਗਾ 8ਵੇਂ ਮਹੀਨੇ ਦਾ ਲਾਸਟ। 4 ਮਹੀਨੇ ਇਹਨਾਂ ਨੂੰ ਹੋ ਗਏ ਬਣਿਆਂ ਨੂੰ, ਤੇ 4 ਮਹੀਨਿਆਂ ਦੀ ਹੋਰ ਡੇਟ ਪਈ ਆ ਇਹਨਾਂ ਦੀ, 5 ਮਹੀਨਿਆਂ ਦੀ। ਇਹ ਸਪੰਜੀ ਰਸਗੁੱਲਾ ਦੂਸਰਾ ਨਹੀਂ ਹੈਗਾ, ਤੇ ਸ਼ਾਇਦ ਹੋ ਸਕਦਾ ਆਪਾਂ ਨਾ ਪੜ੍ਹਿਆ ਹੋਵੇ। ਤੇ ਇਹਦੇ ਸਪੰਜੀ ਰਸਗੁੱਲਾ ਨਹੀਂ ਲਿਖਿਆ ਸੀ, ਇਹਨਾਂ ਨੇ ਲਿਖਿਆ ਕੈਲੀਬ੍ਰੇਸ਼ਨ ਰਸਗੁੱਲਾ, ਸਪੰਜੀ ਸਪੰਜੀ ਨਹੀਂ ਲਿਖਿਆ, ਅਸਲੀ ਰਸਗੁੱਲਾ ਨਹੀਂ ਹੈਗਾ ਇਹ। ਟੇਸਟ ਬੈਟਰ ਆ, ਕੋਈ ਪਤਾ ਨਹੀਂ ਲੱਗਦਾ ਕਿ 3 ਮਹੀਨੇ ਪੁਰਾਣਾ, 4 ਮਹੀਨੇ ਪੁਰਾਣਾ। ਕਮੈਂਟ ਕਰਨ ਵਾਲੇ ਕਰਨਗੇ ਕੈਮੀਕਲ ਹੈ ਇਹ 'ਚ। ਕੈਮੀਕਲ ਹਰ ਇੱਕ ਬੰਦ ਚੀਜ਼ 'ਚ ਕੈਮੀਕਲ ਹੈਗਾ, ਹਰ ਇੱਕ 'ਚ। ਤੇ ਹੁਣ ਆਪਾਂ ਚੈੱਕ ਕਰਦੇ ਹਾਂ ਜੀ ਆਪਣੀ ਗੁਲਾਬ ਜਾਮਣ।
ਤੇ ਅੱਧੀ ਕੁ ਖਾਵਾਂਗੇ। ਤੇ ਰਸਾ ਰਸੇ ਨਾਲ ਭਰੇ ਹੋਏ ਆ ਇਹ। ਆਹ ਮਟੀਰੀਅਲ ਆਪਣਾ ਹੋਣਾ ਮੰਨ ਕੇ ਚੱਲੋ 180 ਰੁਪਈਆਂ ਦਾ ਹੈਗਾ। ਹੁਣ ਤੁਸੀਂ ਦੇਖ ਲਿਓ, ਬਾਜ਼ਾਰ ਵਾਲੇ ਨਾਲ ਹਿਸਾਬ ਲਾ ਲਿਓ ਕਿ ਉੱਥੇ ਅੱਧਾ ਕਿਲੋ ਚ ਕਿੰਨੀਆਂ ਗੁਲਾਬ ਜਾਮਣਾਂ ਚੜ੍ਹਦੀਆਂ ਨੇ ਤੇ ਇੱਥੇ ਕਿੰਨੀਆਂ ਚੜ੍ਹਦੀਆਂ ਨੇ, ਕਿਉਂਕਿ ਇੱਕ ਨਾਲ ਇੱਕ ਫ੍ਰੀ ਸੀ। ਵੈਸੇ ਤਾਂ ਇਹਦਾ ਰੇਟ ਬਹੁਤ ਮਹਿੰਗਾ ਸੀ। ਗੁਲਾਬ ਜਾਮਣ ਮੈਨੂੰ ਠੀਕ ਲੱਗਦੀ ਹੈ ਕੁਛ ਹੱਦ ਤੱਕ। ਦੇਖਿਓ, ਗੁਲਾਬ ਜਾਮਣ ਕੁਛ ਹੱਦ ਤੱਕ ਠੀਕ ਲੱਗਦੀ ਹੈ, ਪਰ ਬਾਜ਼ਾਰ ਵਾਲੇ ਨਾਲੋਂ ਸਾਈਜ਼ ਛੋਟਾ ਗਾ, ਊਂ ਜੂਸੀ ਹੈਗੀ। ਤੇ ਮੈਂ ਤਾਂ ਗੁਲਾਬ ਜਾਮਣਾ ਵੀ ਧੋ ਕੇ ਖਾਂਦਾ ਹੁੰਦਾ, ਰਸਗੁੱਲੇ ਵੀ ਨਿਚੋੜ ਕੇ ਪਾਣੀ ਚ, ਕਿ ਰਸਾ ਨਾ ਖਾਧਾ ਜਾਵੇ। ਹਾਂ, ਪੂਰੀ ਘੈਂਟ ਆ, ਪੂਰਾ ਟੇਸਟ ਪੂਰਾ ਘੈਂਟ ਹੈਗਾ। ਬਸ ਹੌਲੀ ਹੌਲੀ ਸੂਜੀ ਰੜਕਦੀ ਆ, ਹਲਕੀ ਹਲਕੀ। ਮੈਨੂੰ ਰਸਗੁੱਲੇ ਨਾਲੋਂ ਗੁਲਾਬ ਜਾਮਣ ਸਵਾਦ ਲੱਗੀ। ਆਪਦੇ ਲੈਵਲ ਤੇ ਰਸਗੁੱਲੇ ਦਾ ਵੀ ਸਹੀ ਟੇਸਟ ਆ, ਕਿਉਂਕਿ ਜਿਹੜੀ ਚੀਜ਼ ਹੈਗੀ ਆ ਉਹਦਾ ਉਹੋ ਜਿਹਾ ਹੀ ਟੇਸਟ ਹੋਊਗਾ। ਤੇ ਪਰ ਇਹ ਸਪੰਜੀ ਹੈਗਾ ਥੋੜਾ ਜਿਹਾ, ਮੂੰਹ ਦੇ ਵਿੱਚ ਖੁਰਦਾ ਨਹੀਂਗਾ, ਇਹ ਸਪੰਜੀ ਆ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਿਓ ਕਿ ਇਹ ਬਜਟ ਚ ਆਉਂਦੀਆਂ ਕਿ ਨਹੀਂ ਆਉਂਦੀਆਂ। ਥੋੜਾ ਮਹਿੰਗਾ ਹੀ ਪੈਂਦਾ ਹੈਗਾ। ਇੱਕ ਇਹਦੀ ਪੈਕਿੰਗ ਹੈਗੀ ਜਿਹੜੀ ਐਡਵਾਂਸ ਕਰੀ ਹੁੰਦੀ ਹੈ, 4 ਮਹੀਨੇ ਪਹਿਲਾਂ ਪੈਕ ਕਰਿਆ ਹੋਇਆ ਹੈਗਾ ਤੇ ਆਪਾਂ ਅੱਜ ਖਾ ਰਹੇ ਹਾਂ। ਕੈਮੀਕਲ ਹਰ ਇੱਕ ਚੀਜ਼ 'ਚ ਆ, ਬੰਦ ਚੀਜ਼ 'ਚ, ਹਰ ਇੱਕ ਚੀਜ਼ 'ਚ ਆ। ਇਹ ਜੇ ਰਸਗੁੱਲੇ 'ਚ ਹਲਕਾ ਹਲਕਾ ਗੁਲਾਬ ਜਲ ਦਾ ਫਲੇਵਰ ਵੀ ਆ ਰਿਹਾ। ਤੇ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ। ਇਸੇ ਤਰ੍ਹਾਂ ਤੁਹਾਨੂੰ ਫੂਡ ਓਪਨ ਕਰਕੇ ਦਿਖਾਵਾਂਗੇ ਹੋਰ ਵੀ ਬਹੁਤ ਸਾਰੇ। ਮੈਂ ਸੁਜੈਸਟ ਨਹੀਂ ਕਰਦਾ ਹੁੰਦਾ ਕਿ ਜੀ ਤੁਸੀਂ ਆਹ ਖਾਓ ਜਾਂ ਨਾ ਖਾਓ, ਹਨਾ, ਤੁਹਾਡੀ ਮਰਜ਼ੀ ਆ। ਮੈਂ ਸਿਰਫ ਓਪਨ ਕਰਕੇ ਦਿਖਾਉਣਾ ਹੁੰਦਾ ਇਹਦੇ ਚੋਂ ਕੀ ਨਿਬੜਦਾ ਗਾ। ਇਹ ਚੋਂ ਆਪਾਂ ਨੂੰ 6 ਗੁਲਾਬ ਜਾਮਣਾਂ ਨਿਬੜੀਆਂ ਤੇ 8 ਰਸਗੁੱਲੇ, ਠੀਕ ਹੈ ਜੀ। ਤੇ ਟੇਸਟੀ ਆ, ਕੰਮ ਓਕੇ ਹੈਗਾ, ਕੋਈ ਖਰਾਬ ਵਾਲਾ ਕੋਈ ਸਮੈਲ ਨਹੀਂ, ਕੁਛ ਨਹੀਂ, ਓਕੇ ਆ। ਗੁਲਾਬ ਜਾਮਣ ਵੀ ਘੈਂਟ ਆ ਤੇ ਸਿੰਪਲ ਹੈਗੀ, ਕੋਈ ਡਰਾਈ ਫਰੂਟ ਵਾਲੀ ਨਹੀਂ, ਕੁਛ ਨਹੀਂ ਹੈਗਾ। ਤੇ ਅਗਲੀ ਵੀਡੀਓ ਆਪਾਂ ਬਹੁਤ ਜਲਦੀ ਕਿਸੇ ਨਵੀਂ ਚੀਜ਼ ਦੀ ਲੈ ਕੇ ਆਵਾਂਗੇ। ਤੇ ਫਟਾਫਟ ਸ਼ੇਅਰ ਕਰ ਦਿਓ ਤੇ ਫੋਲੋ ਕਰ ਲਓ ਮੈਨੂੰ, ਤੇ ਆਪਾਂ ਨਵੀਂ ਚੀਜ਼ ਤੁਹਾਡੇ ਵਾਸਤੇ ਲੈ ਕੇ ਆਉਣੇ ਆ ਜੀ। ਧੰਨਵਾਦ ਜੀ।